ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਇਹ ਹੜ੍ਹਾਂ ਦੇ ਵਿੱਚ ਫਸੇ ਸੀ ਤੇ ਹੁਣ ਉਹ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਕਿਵੇਂ ਰਹਿ ਰਹੇ ਨੇ। ਤੇ ਆਸੇ-ਪਾਸੇ ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਇੱਧਰ ਦੇਖੋਗੇ ਖੱਬੇ ਹੱਥ ਪਾਣੀ ਪੂਰੀ ਤਰ੍ਹਾਂ ਖੜਾ ਹੋਇਆ ਹੈ। ਜਿਹੜਾ ਪਾਣੀ ਜਿਹੜਾ ਪਹਿਲਾਂ ਇੱਥੇ ਚਾਰ ਪੰਜ ਫੁੱਟ ਸੀਗਾ, ਹੁਣ ਉਹ ਢਾਈ ਤਿੰਨ ਫੁੱਟ ਰਹਿ ਗਿਆ, ਤੇ ਤਾਂ ਕਿ ਥੋੜਾ ਤੁਰਨ ਨੂੰ ਰਸਤਾ ਮਿਲ ਗਿਆ। ਤੇ ਇੱਧਰ ਵੀ ਤੁਸੀਂ ਦੇਖੋਗੇ ਪਾਣੀ ਖੜਾ ਹੈ ਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜਾ ਪਤਾ ਲੱਗ ਸਕੇ। ਦਿਖ ਜੇ।
ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਹਨੇਰਾ ਹੈਗਾ ਵਾ ਤੇ ਹਨੇਰੇ 'ਚ ਆਮ ਜੇ ਲੋਕ ਨੇ, ਪਿੰਡਾਂ ਦੇ ਲੋਕ ਕਿੱਦਾਂ ਜਾਂਦੇ ਹੋਣਗੇ ਤੇ ਰੱਬ ਹੀ ਰਾਖਾ ਇਹਨਾਂ ਦਾ।
ਹਾਂ ਹਾਂ ਹੂੰ ਹੂੰ ਤੇ ਇੱਥੇ ਇੱਥੇ ਹੁਣ ਜਿੱਦਾਂ ਹੁਣ ਪਾਣੀ ਖੜਾ ਹੈ ਤੇ ਸਮੈਲ ਬੜੀ ਆ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ।
ਕਿਉਂਕਿ
ਰਾਤ ਨੂੰ ਕੋਈ ਰਾਹਤ ਕੈਂਪ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਹੈ, ਕਹਿ ਲਓ ਕਿ ਕੋਈ ਕੈਂਪ ਨਹੀਂ ਐਸਾ ਦਿਖ ਰਿਹਾ ਹੈ ਨਾ।
ਜੀ ਬਿਲਕੁਲ, ਸਮੈਲ ਤੁਸੀਂ ਦੇਖ ਹੀ ਰਹੇ ਸੀ ਕਿੰਨੀ ਜ਼ਿਆਦਾ ਸਮੈਲ ਹੈਗੀ, ਕਿਉਂਕਿ ਇਹਦੇ 'ਚ ਹੁਣ ਜਿਹੜੇ ਕਈ ਤੇ ਮੈਨੂੰ ਸੁਣਨ 'ਚ ਆਇਆ ਕਿ ਜਿਹੜੇ ਡੰਗਰ ਡੁੰਗਰ ਮਰ ਗਏ ਸੀਗੇ, ਉਹ ਵੀ ਹਜੇ ਪਾਣੀ ਦੇ ਵਿੱਚ ਉਹ ਸਮੈਲ ਦਿੰਦੇ ਪਏ ਹੈਗੇ ਆ।
ਹਾਂ ਹੂੰ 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 ਬਿਲਕੁਲ ਬਿਲਕੁਲ।
ਕੁਛ ਮ ਜਿਹੜਾ ਮੱਛੀਆਂ ਮੁੱਛੀਆਂ ਵੀ ਮਰੀਆਂ ਹੋਈਆਂ ਇਹਨਾਂ ਦੇ ਵਿੱਚ, ਕਿਉਂਕਿ ਪਾਣੀ ਬਹੁਤ ਜ਼ਿਆਦਾ ਮਾਰ ਮਾਰੀ ਸੀ।
ਹਾਂ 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 ਹਾਂ
ਤੇ ਆਹ ਜਿਹੜੀ ਇਹਨੂੰ ਆਪਾਂ ਘਰਾਂ ਨੂੰ ਜਾਣ ਵਾਲੀ ਫਿਰਨੀ ਕਹਿੰਦੇ ਇਹਨੂੰ, ਤੇ ਫਿਰਨੀ ਦਾ ਹਾਲਾਤ ਦੇਖ ਲਓ ਕਿ ਸਾਨੂੰ ਵੀ ਉੱਥੇ ਘਰ ਤੱਕ ਜਾਣ ਲਈ ਆਪਣੀਆਂ ਮੋਬਾਈਲ ਦੀਆਂ ਲਾਈਟਾਂ ਜਗਾ ਕੇ ਫਿਰ ਰਸਤਾ ਲੱਭ।
ਹੂੰ ਬਿਲਕੁਲ। ਸੋ ਤੁਸੀਂ ਆ ਰਾਤ ਦੇ ਹਾਲਾਤ ਦੇਖ ਸਕਦੇ ਹੈਗੇ ਹੋ ਕਿ ਅਸੀਂ ਰਾਤ ਨੂੰ ਉਹਨਾਂ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਇਹ ਹੜ੍ਹਾਂ ਦੇ ਵਿੱਚ ਫਸੇ ਸੀ ਤੇ ਹੁਣ ਉਹ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਕਿਵੇਂ ਰਹਿ ਰਹੇ ਨੇ। ਤੇ ਆਸੇ-ਪਾਸੇ ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਇੱਧਰ ਦੇਖੋਗੇ ਖੱਬੇ ਹੱਥ ਪਾਣੀ ਪੂਰੀ ਤਰ੍ਹਾਂ ਖੜਾ ਹੋਇਆ ਹੈ। ਜਿਹੜਾ ਪਾਣੀ ਜਿਹੜਾ ਪਹਿਲਾਂ ਇੱਥੇ ਚਾਰ ਪੰਜ ਫੁੱਟ ਸੀਗਾ, ਹੁਣ ਉਹ ਢਾਈ ਤਿੰਨ ਫੁੱਟ ਰਹਿ ਗਿਆ, ਤੇ ਤਾਂ ਕਿ ਥੋੜਾ ਤੁਰਨ ਨੂੰ ਰਸਤਾ ਮਿਲ ਗਿਆ। ਤੇ ਇੱਧਰ ਵੀ ਤੁਸੀਂ ਦੇਖੋਗੇ ਪਾਣੀ ਖੜਾ ਹੈ ਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜਾ ਪਤਾ ਲੱਗ ਸਕੇ। ਮੇਰੇ ਨਾਲ ਮੇਰੇ ਸਹਿਯੋਗੀ ਨੇ ਸੁਕੇਤ ਜੀ, ਕਿਵੇਂ ਵੇਖ ਰਹੇ ਹੋ, ਕਿੰਨੀਆਂ ਦਿੱਕਤਾਂ ਨੇ? ਜੇ ਆਪਾਂ ਇੱਕ ਮਿੰਟ ਇੱਥੇ ਰੁਕ ਕੇ ਗੱਲ ਕਰ ਲਈਏ ਤਾਂ ਕਿ ਕੈਮਰਾਮੈਨ ਨੂੰ ਵੀ ਥੋੜਾ ਰਸਤਾ ਦਿਖ ਜੇ।
ਪ੍ਰਿੰਸ ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਹਨੇਰਾ ਹੈਗਾ ਵਾ ਤੇ ਹਨੇਰੇ 'ਚ ਆਮ ਜੇ ਲੋਕ ਨੇ, ਪਿੰਡਾਂ ਦੇ ਲੋਕ ਕਿੱਦਾਂ ਜਾਂਦੇ ਹੋਣਗੇ ਤੇ ਰੱਬ ਹੀ ਰਾਖਾ ਇਹਨਾਂ ਦਾ।
ਹਾਂ ਹਾਂ ਹੂੰ ਹੂੰ ਤੇ ਇੱਥੇ ਇੱਥੇ ਹੁਣ ਜਿੱਦਾਂ ਹੁਣ ਪਾਣੀ ਖੜਾ ਹੈ ਤੇ ਸਮੈਲ ਬੜੀ ਆ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ।
ਕਿਉਂਕਿ ਬਹੁਤ ਜ਼ਿਆਦਾ।
ਰਾਤ ਨੂੰ ਕੋਈ ਰਾਹਤ ਕੈਂਪ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਹੈ, ਕਹਿ ਲਓ ਕਿ ਕੋਈ ਕੈਂਪ ਨਹੀਂ ਐਸਾ ਦਿਖ ਰਿਹਾ ਹੈ ਨਾ।
ਜੀ ਬਿਲਕੁਲ, ਸਮੈਲ ਤੁਸੀਂ ਦੇਖ ਹੀ ਰਹੇ ਸੀ ਕਿੰਨੀ ਜ਼ਿਆਦਾ ਸਮੈਲ ਹੈਗੀ, ਕਿਉਂਕਿ ਇਹਦੇ 'ਚ ਹੁਣ ਜਿਹੜੇ ਕਈ ਤੇ ਮੈਨੂੰ ਸੁਣਨ 'ਚ ਆਇਆ ਕਿ ਜਿਹੜੇ ਡੰਗਰ ਡੁੰਗਰ ਮਰ ਗਏ ਸੀਗੇ, ਉਹ ਵੀ ਹਜੇ ਪਾਣੀ ਦੇ ਵਿੱਚ ਉਹ ਸਮੈਲ ਦਿੰਦੇ ਪਏ ਹੈਗੇ ਆ।
ਹਾਂ ਹੂੰ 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 ਬਿਲਕੁਲ ਬਿਲਕੁਲ।
ਕੁਛ ਮ ਜਿਹੜਾ ਮੱਛੀਆਂ ਮੁੱਛੀਆਂ ਵੀ ਮਰੀਆਂ ਹੋਈਆਂ ਇਹਨਾਂ ਦੇ ਵਿੱਚ, ਕਿਉਂਕਿ ਪਾਣੀ ਬਹੁਤ ਜ਼ਿਆਦਾ ਮਾਰ ਮਾਰੀ ਸੀ।
ਹਾਂ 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 ਹਾਂ
ਤੇ ਆਹ ਜਿਹੜੀ ਇਹਨੂੰ ਆਪਾਂ ਘਰਾਂ ਨੂੰ ਜਾਣ ਵਾਲੀ ਫਿਰਨੀ ਕਹਿੰਦੇ ਇਹਨੂੰ, ਤੇ ਫਿਰਨੀ ਦਾ ਹਾਲਾਤ ਦੇਖ ਲਓ ਕਿ ਸਾਨੂੰ ਵੀ ਉੱਥੇ ਘਰ ਤੱਕ ਜਾਣ ਲਈ ਆਪਣੀਆਂ ਮੋਬਾਈਲ ਦੀਆਂ ਲਾਈਟਾਂ ਜਗਾ ਕੇ ਫਿਰ ਰਸਤਾ ਲੱਭਣਾ ਪੈਂਦਾ ਪਿਆ।
ਹੂੰ ਬਿਲਕੁਲ
ਔਰ ਡਰ ਆ ਕਿ ਜਿਹੜਾ ਰਸਤਾ ਵਾ ਇਹ ਹਜੇ ਗਾਰ ਨਾ ਭਰਿਆ, ਕਿਤੇ ਸਾਡਾ ਪੈਰ ਹੀ ਨਾ ਵਿੱਚ ਧੱਸ ਜਾਵੇ।
ਬਿਲਕੁਲ ਬਿਲਕੁਲ। ਸੋ ਮਤਲਬ ਮੇਨ ਸਾਡਾ ਮਕਸਦ ਇਹ ਹੈ ਕਿ ਲੋਕਾਂ ਦੀਆਂ ਅਸੀਂ ਦਿੱਕਤਾਂ ਦਿਖਾ ਰਹੇ ਹਾਂ ਤਾਂ ਕਿ ਸਰਕਾਰ ਉੱਥੇ ਤੱਕ, ਸਰਕਾਰ ਤੱਕ ਆਵਾਜ਼ ਪਹੁੰਚੇ ਤੇ ਸਰਕਾਰ ਦੇ ਸਰਕਾਰੀ ਜਿਹੜਾ ਅਮਲਾ ਹੈ, ਜਿਹੜੀ ਸਰਕਾਰੀ ਮਸ਼ੀਨਰੀ ਉਹ ਇੱਥੇ ਆਵੇ, ਲੋਕਾਂ ਦੇ ਰਾਹ ਜਿਹੜੇ ਆ ਉਹਨਾਂ ਨੂੰ ਸਹੀ ਕੀਤਾ ਜਾਵੇ ਕਿ ਲੋਕ ਜੇਕਰ ਰਾਤ ਨੂੰ, ਹਾਲੇ ਤਕਰੀਬਨ ਸਾਢੇ ਸੱਤ ਅੱਠ ਵਜੇ ਦਾ ਸਮਾਂ ਹੈਗਾ, ਕੋਈ ਜ਼ਿਆਦਾ ਸਮਾਂ ਨਹੀਂ ਹੈਗਾ।
ਤੇ
ਸ਼ਹਿਰਾਂ ਦੀ ਗੱਲ ਕਰੀਏ ਤੇ ਸ਼ਹਿਰਾਂ 'ਚ ਤਾਂ ਚੋਰ ਚੌਧਰ ਹੁੰਦੀ, ਪੂਰੀ ਚਮਕ ਹੁੰਦੀ ਹੈ, ਪਰ ਇੱਥੇ ਜਿਹੜੇ ਹਾਲਾਤ ਨੇ ਉਹ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੂੰ ਸੁਧਾਰਿਆ ਜਾਵੇ ਤਾਂ ਕਿ ਲੋਕ ਜੇ ਰਾਤ ਨੂੰ ਕੋਈ ਮੈਡੀਕਲ ਐਮਰਜੈਂਸੀ ਪੈ ਲਈ, ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਗਈ, ਉਹਦਾ ਬਾਹਰ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਖੈਰ, ਉਮੀਦ ਕਰਦੇ ਹਾਂ ਕਿ ਸਰਕਾਰ ਤੇ ਜਿਹੜੇ ਹੋਰ ਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਤੱਕ ਆਵਾਜ਼ ਪਹੁੰਚੇ ਤੇ ਆਮ ਲੋਕਾਂ ਦੀ ਜਿਹੜੀ ਹੈ ਜੀਵਨ ਜਿਹੜਾ ਉਸ ਕਿਤੇ ਨਾ ਕਿਤੇ ਸਹੀ ਤਰੀਕੇ ਲੀਹ ਦੇ ਉੱਤੇ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਇਹ ਹੜ੍ਹਾਂ ਦੇ ਵਿੱਚ ਫਸੇ ਸੀ ਤੇ ਹੁਣ ਉਹ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਕਿਵੇਂ ਰਹਿ ਰਹੇ ਨੇ। ਤੇ ਆਸੇ-ਪਾਸੇ ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਇੱਧਰ ਦੇਖੋਗੇ ਖੱਬੇ ਹੱਥ ਪਾਣੀ ਪੂਰੀ ਤਰ੍ਹਾਂ ਖੜਾ ਹੋਇਆ ਹੈ। ਜਿਹੜਾ ਪਾਣੀ ਜਿਹੜਾ ਪਹਿਲਾਂ ਇੱਥੇ ਚਾਰ ਪੰਜ ਫੁੱਟ ਸੀਗਾ, ਹੁਣ ਉਹ ਢਾਈ ਤਿੰਨ ਫੁੱਟ ਰਹਿ ਗਿਆ, ਤੇ ਤਾਂ ਕਿ ਥੋੜ੍ਹਾ ਤੁਰਨ ਨੂੰ ਰਸਤਾ ਮਿਲ ਗਿਆ। ਤੇ ਇੱਧਰ ਵੀ ਤੁਸੀਂ ਦੇਖੋਗੇ ਪਾਣੀ ਖੜਾ ਹੈ ਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜਾ ਪਤਾ ਲੱਗ ਸਕੇ। ਦਿਖ ਜੇ।
ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਹਨੇਰਾ ਹੈਗਾ ਵਾ ਤੇ ਹਨੇਰੇ 'ਚ ਆਮ ਜਿਹੇ ਲੋਕ ਨੇ, ਪਿੰਡਾਂ ਦੇ ਲੋਕ ਕਿੱਦਾਂ ਜਾਂਦੇ ਹੋਣਗੇ ਤੇ ਰੱਬ ਹੀ ਰਾਖਾ ਇਹਨਾਂ ਦਾ, ਕਿਉਂਕਿ
ਹਾਂ ਹਾਂ ਹੂੰ ਹੂੰ ਤੇ ਇੱਥੇ ਇੱਥੇ ਹੁਣ ਜਿੱਦਾਂ ਹੁਣ ਪਾਣੀ ਖੜਾ ਹੈ ਤੇ ਸਮੈਲ ਬੜੀ ਆ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ।
ਬਹੁਤ ਜ਼ਿਆਦਾ।
ਰਾਤ ਨੂੰ ਕੋਈ ਰਾਹਤ ਕੈਂਪ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਹੈ, ਕਹਿ ਲਓ ਕਿ ਕੋਈ ਕੈਂਪ ਨਹੀਂ ਐਸਾ ਦਿਖ ਰਿਹਾ ਹੈ ਨਾ।
ਜੀ ਬਿਲਕੁਲ, ਸਮੈਲ ਤੁਸੀਂ ਦੇਖ ਹੀ ਰਹੇ ਸੀ ਕਿੰਨੀ ਜ਼ਿਆਦਾ ਸਮੈਲ ਹੈਗੀ, ਕਿਉਂਕਿ ਇਹਦੇ 'ਚ ਹੁਣ ਜਿਹੜੇ ਕਈ ਤੇ ਮੈਨੂੰ ਸੁਣਨ 'ਚ ਆਇਆ ਕਿ ਜਿਹੜੇ ਡੰਗਰ ਡੁੰਗਰ ਮਰ ਗਏ ਸੀਗੇ, ਉਹ ਵੀ ਹਜੇ ਪਾਣੀ ਦੇ ਵਿੱਚ ਉਹ ਸਮੈਲ ਦਿੰਦੇ ਪਏ ਹੈਗੇ ਆ।
ਹਾਂ ਹੂੰ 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 ਬਿਲਕੁਲ ਬਿਲਕੁਲ।
ਕੁਛ ਮ ਜਿਹੜਾ ਮੱਛੀਆਂ ਮੁੱਛੀਆਂ ਵੀ ਮਰੀਆਂ ਹੋਈਆਂ ਇਹਨਾਂ ਦੇ ਵਿੱਚ, ਕਿਉਂਕਿ ਪਾਣੀ ਬਹੁਤ ਜ਼ਿਆਦਾ ਮਾਰ ਮਾਰੀ ਸੀ।
ਹਾਂ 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 ਹਾਂ
ਤੇ ਆਹ ਜਿਹੜੀ ਇਹਨੂੰ ਆਪਾਂ ਘਰਾਂ ਨੂੰ ਜਾਣ ਵਾਲੀ ਫਿਰਨੀ ਕਹਿੰਦੇ ਇਹਨੂੰ, ਤੇ ਫਿਰਨੀ ਦਾ ਹਾਲਾਤ ਦੇਖ ਲਓ ਕਿ ਸਾਨੂੰ ਵੀ ਉੱਥੇ ਘਰ ਤੱਕ ਜਾਣ ਲਈ ਆਪਣੀਆਂ ਮੋਬਾਈਲ ਦੀਆਂ ਲਾਈਟਾਂ ਜਗਾ ਕੇ ਫਿਰ ਰਸਤਾ ਲੱਭ।
ਹੂੰ ਬਿਲਕੁਲ। ਤਾਂ ਤੁਸੀਂ ਆਹ ਰਾਤ ਦੇ ਹਾਲਾਤ ਦੇਖ ਸਕਦੇ ਹੈਗੇ ਹੋ ਕਿ ਅਸੀਂ ਰਾਤ ਨੂੰ ਉਹਨਾਂ ਲੋਕਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਇਹ ਹੜ੍ਹਾਂ ਦੇ ਵਿੱਚ ਫਸੇ ਸੀ ਤੇ ਹੁਣ ਉਹ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਕਿਵੇਂ ਰਹਿ ਰਹੇ ਨੇ। ਤੇ ਆਸੇ-ਪਾਸੇ ਤੁਹਾਨੂੰ ਮੈਂ ਦਿਖਾ ਦੇਵਾਂ, ਤੁਸੀਂ ਇੱਧਰ ਦੇਖੋਗੇ ਖੱਬੇ ਹੱਥ ਪਾਣੀ ਪੂਰੀ ਤਰ੍ਹਾਂ ਖੜਾ ਹੋਇਆ ਹੈ। ਜਿਹੜਾ ਪਾਣੀ ਜਿਹੜਾ ਪਹਿਲਾਂ ਇੱਥੇ ਚਾਰ ਪੰਜ ਫੁੱਟ ਸੀਗਾ, ਹੁਣ ਉਹ ਢਾਈ ਤਿੰਨ ਫੁੱਟ ਰਹਿ ਗਿਆ, ਤੇ ਤਾਂ ਕਿ ਥੋੜ੍ਹਾ ਤੁਰਨ ਨੂੰ ਰਸਤਾ ਮਿਲ ਗਿਆ। ਤੇ ਇੱਧਰ ਵੀ ਤੁਸੀਂ ਦੇਖੋਗੇ ਪਾਣੀ ਖੜਾ ਹੈ ਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜਾ ਪਤਾ ਲੱਗ ਸਕੇ। ਮੇਰੇ ਨਾਲ ਮੇਰੇ ਸਹਿਯੋਗੀ ਨੇ ਸੁਕੇਤ ਜੀ, ਕਿਵੇਂ ਵੇਖ ਰਹੇ ਹੋ, ਕਿੰਨੀਆਂ ਦਿੱਕਤਾਂ ਨੇ? ਜੇ ਆਪਾਂ ਇੱਕ ਮਿੰਟ ਇੱਥੇ ਰੁਕ ਕੇ ਗੱਲ ਕਰ ਲਈਏ ਤਾਂ ਕਿ ਕੈਮਰਾਮੈਨ ਨੂੰ ਵੀ ਥੋੜ੍ਹਾ ਰਸਤਾ ਦਿਖ ਜੇ।
ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਕਿੰਨਾ ਹਨੇਰਾ ਹੈਗਾ ਵਾ ਤੇ ਹਨੇਰੇ 'ਚ ਆਮ ਜਿਹੇ ਲੋਕ ਨੇ, ਪਿੰਡਾਂ ਦੇ ਲੋਕ ਕਿੱਦਾਂ ਜਾਂਦੇ ਹੋਣਗੇ ਤੇ ਰੱਬ ਹੀ ਰਾਖਾ ਇਹਨਾਂ ਦਾ, ਕਿਉਂਕਿ
ਹਾਂ ਹਾਂ ਹੂੰ ਹੂੰ ਤੇ ਇੱਥੇ ਇੱਥੇ ਹੁਣ ਜਿੱਦਾਂ ਹੁਣ ਪਾਣੀ ਖੜਾ ਹੈ ਤੇ ਸਮੈਲ ਬੜੀ ਆ ਰਹੀ ਹੈ, ਬਿਮਾਰੀ ਫੈਲਣ ਦਾ ਡਰ ਹੈ।
ਬਹੁਤ ਜ਼ਿਆਦਾ।
ਰਾਤ ਨੂੰ ਕੋਈ ਰਾਹਤ ਕੈਂਪ ਨਹੀਂ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਹੈ, ਕਹਿ ਲਓ ਕਿ ਕੋਈ ਕੈਂਪ ਨਹੀਂ ਐਸਾ ਦਿਖ ਰਿਹਾ ਹੈ ਨਾ।
ਜੀ ਬਿਲਕੁਲ, ਸਮੈਲ ਤੁਸੀਂ ਦੇਖ ਹੀ ਰਹੇ ਸੀ ਕਿੰਨੀ ਜ਼ਿਆਦਾ ਸਮੈਲ ਹੈਗੀ, ਕਿਉਂਕਿ ਇਹਦੇ 'ਚ ਹੁਣ ਜਿਹੜੇ ਕਈ ਤੇ ਮੈਨੂੰ ਸੁਣਨ 'ਚ ਆਇਆ ਕਿ ਜਿਹੜੇ ਡੰਗਰ ਡੁੰਗਰ ਮਰ ਗਏ ਸੀਗੇ, ਉਹ ਵੀ ਹਜੇ ਪਾਣੀ ਦੇ ਵਿੱਚ ਉਹ ਸਮੈਲ ਦਿੰਦੇ ਪਏ ਹੈਗੇ ਆ।
ਹਾਂ ਹੂੰ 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 ਬਿਲਕੁਲ ਬਿਲਕੁਲ।
ਕੁਛ ਮ ਜਿਹੜਾ ਮੱਛੀਆਂ ਮੁੱਛੀਆਂ ਵੀ ਮਰੀਆਂ ਹੋਈਆਂ ਇਹਨਾਂ ਦੇ ਵਿੱਚ, ਕਿਉਂਕਿ ਪਾਣੀ ਬਹੁਤ ਜ਼ਿਆਦਾ ਮਾਰ ਮਾਰੀ ਸੀ।
ਹਾਂ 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 ਹਾਂ
ਤੇ ਆਹ ਜਿਹੜੀ ਇਹਨੂੰ ਆਪਾਂ ਘਰਾਂ ਨੂੰ ਜਾਣ ਵਾਲੀ ਫਿਰਨੀ ਕਹਿੰਦੇ ਇਹਨੂੰ, ਤੇ ਫਿਰਨੀ ਦਾ ਹਾਲਾਤ ਦੇਖ ਲਓ ਕਿ ਸਾਨੂੰ ਵੀ ਉੱਥੇ ਘਰ ਤੱਕ ਜਾਣ ਲਈ ਆਪਣੀਆਂ ਮੋਬਾਈਲ ਦੀਆਂ ਲਾਈਟਾਂ ਜਗਾ ਕੇ ਫਿਰ ਰਸਤਾ ਲੱਭਣਾ ਪੈਂਦਾ ਪਿਆ।
ਹੂੰ ਬਿਲਕੁਲ।
ਔਰ ਡਰ ਆ ਕਿ ਜਿਹੜਾ ਰਸਤਾ ਵਾ ਇਹ ਹਜੇ ਗਾਰ ਨਾ ਭਰਿਆ, ਕਿਤੇ ਸਾਡਾ ਪੈਰ ਹੀ ਨਾ ਵਿੱਚ ਧੱਸ ਜਾਵੇ।
ਬਿਲਕੁਲ ਬਿਲਕੁਲ। ਸੋ ਮਤਲਬ ਮੇਨ ਸਾਡਾ ਮਕਸਦ ਇਹ ਹੈ ਕਿ ਲੋਕਾਂ ਦੀਆਂ ਅਸੀਂ ਦਿੱਕਤਾਂ ਦਿਖਾ ਰਹੇ ਹਾਂ ਤਾਂ ਕਿ ਸਰਕਾਰ ਉੱਥੇ ਤੱਕ ਅ, ਸਰਕਾਰ ਤੱਕ ਆਵਾਜ਼ ਪਹੁੰਚੇ ਤੇ ਸਰਕਾਰ ਦੇ ਸਰਕਾਰੀ ਜਿਹੜਾ ਅਮਲਾ ਹੈ, ਜਿਹੜੀ ਸਰਕਾਰੀ ਮਸ਼ੀਨਰੀ, ਉਹ ਇੱਥੇ ਆਵੇ, ਲੋਕਾਂ ਦੇ ਰਾਹ ਜਿਹੜੇ ਆ ਉਹਨਾਂ ਨੂੰ ਸਹੀ ਕੀਤਾ ਜਾਵੇ ਕਿ ਲੋਕ ਜੇਕਰ ਰਾਤ ਨੂੰ, ਹਾਲੇ ਤਕਰੀਬਨ ਸਾਢੇ ਸੱਤ ਅੱਠ ਵਜੇ ਦਾ ਸਮਾਂ ਹੈਗਾ, ਕੋਈ ਜ਼ਿਆਦਾ ਸਮਾਂ ਨਹੀਂ ਹੈਗਾ।
ਤੇ
ਸ਼ਹਿਰਾਂ ਦੀ ਗੱਲ ਕਰੀਏ ਤੇ ਸ਼ਹਿਰਾਂ 'ਚ ਤਾਂ ਚੋਰ ਚੌਧਰ ਹੁੰਦੀ, ਪੂਰੀ ਚਮਕ ਹੁੰਦੀ ਹੈ, ਪਰ ਇੱਥੇ ਜਿਹੜੇ ਹਾਲਾਤ ਨੇ ਉਹ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ ਜਿਨ੍ਹਾਂ ਨੂੰ ਸੁਧਾਰਿਆ ਜਾਵੇ ਤਾਂ ਕਿ ਲੋਕ ਜੇ ਰਾਤ ਨੂੰ ਕੋਈ ਮੈਡੀਕਲ ਐਮਰਜੈਂਸੀ ਪੈ ਲਈ, ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਗਈ, ਉਹਦਾ ਬਾਹਰ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਖੈਰ, ਉਮੀਦ ਕਰਦੇ ਹਾਂ ਕਿ ਸਰਕਾਰ ਤੇ ਜਿਹੜੇ ਹੋਰ ਵੀ ਸੰਸਥਾਵਾਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਤੱਕ ਆਵਾਜ਼ ਪਹੁੰਚੇ ਤੇ ਆਮ ਲੋਕਾਂ ਦੀ ਜਿਹੜੀ ਹੈ ਜੀਵਨ ਜਿਹੜਾ ਉਹ ਕਿਤੇ ਨਾ ਕਿਤੇ ਸਹੀ ਤਰੀਕੇ ਲੀਹ ਦੇ ਉੱਤੇ।